ਅੱਜ ਦਿਨ ਬੜਾ ਭਾਗਾਂ ਵਾਲਾ ਵਾ, ਜਿਹੜਾ ਇਹ ਕੁੱਤਿਆਂ ਨੂੰ ਸਤਵੰਤ ਕੇਹਰੂ ਨੂੰ ਫਾਂਸੀ ਹੋਈ ਸੀ। ਉਹ ਸਾਡੇ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਇਹਨਾਂ ਕੁੱਤਿਆਂ ਨੇ ਸ਼ਹੀਦ ਕੀਤਾ। ਜੇ ਅੱਜ ਜਿਉਂਦੇ ਹੁੰਦੇ ਤਾਂ ਅੱਜ ਆਹ ਜਿਹੜਾ ਕੰਮ ਇਹਨਾਂ ਲੋਕਾਂ ਦੇ ਵਧੀਆ ਚੱਲਣੇ ਸੀ, ਪਰ ਇਹਨਾਂ ਨੇ ਧੋਖੇ ਨਾਲ ਸ਼ਹੀਦ ਕੀਤਾ ਇਹਨਾਂ ਨੇ ਕੁੱਤਿਆਂ ਨੇ। ਇਹ ਅੱਤਵਾਦੀ ਪੰਜਾਬੀ ਸਿੱਖੀ ਦੇ ਭੇਸ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਗਲਤ ਕੰਮ ਕੀਤਾ, ਸਾਨੂੰ ਬੜਾ ਦਰਦ ਆ।
ਔਰ ਇਸ ਅੱਤਵਾਦੀਆਂ ਨੇ, ਜਿਨ੍ਹਾਂ ਨੇ ਸਾਡੀ ਮੋਟੀ ਸ਼੍ਰੀਮਤੀ ਇੰਦਰਾ ਗਾਂਧੀ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਸ਼ਹੀਦ ਕੀਤਾ, ਮਤਲਬ ਮੈਂ ਕਹਿੰਦਾ ਕਿ ਇਹ ਦੇਸ਼ ਦੇ ਨਾਮ ਤੇ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦਾ ਸਭ ਤੋਂ ਵੱਡਾ ਗੰਦ, ਜਿਹਨੇ Punjab ਨੂੰ, Punjab ਦੀ ਜਨਤਾ ਨੂੰ ਸਿੱਖ ਕੌਮ ਦੇ ਵਿਰੁੱਧ ਬੋਲ ਕੇ, ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੇ ਖਿਲਾਫ ਬੋਲ ਕੇ ਸਦਾ ਹੀ ਉਹ Punjab ਦਾ ਸ਼ਾਂਤ ਮਾਹੌਲ ਖਰਾਬ ਕਰਦਾ ਰਹਿੰਦਾ। ਮੇਰਾ ਕਹਿਣ ਤੋਂ ਭਾਵ ਗੁਰਸਿਮਰਨ ਗੰਦ, ਜਿਹੜਾ ਪੂਰੇ Punjab ਦਾ ਸਭ ਤੋਂ ਵੱਡਾ ਗੰਦ ਤੇ ਬੇਗੈਰਤ ਤੇ ਲਾਚਾਰ, ਘਰੋਂ ਕੱਢਿਆ ਵੱਢਿਆ ਆਦਮੀ ਹੈ, ਉਹਦੇ ਨਾਲ ਹਰਾਮਜ਼ਾਦਾ ਅਮਿਤ ਅਰੋੜਾ ਰਲ ਗਿਆ, ਜਿਹਨੂੰ ਨਾ ਘਰ ਦੇ ਪੁੱਛਦੇ ਆ, ਨਾ ਇਹਨੂੰ ਕੋਈ ਇਹਨਾਂ ਦਾ ਪਰਿਵਾਰ ਪੁੱਛਦਾ। ਬੇਮੁਰਸ਼ਦੇ ਬੰਦੇ ਸਦਾ ਹੀ ਸਿੱਖ ਕੌਮ ਦੇ ਵਿਰੁੱਧ ਬੋਲਦੇ ਰਹਿੰਦੇ ਆ। ਕਦੇ ਇਹ ਗੰਦ, ਗੁਰਸਿਮਰਨ ਗੰਦ ਆ ਜਿਹੜਾ, ਇਹ ਰਾਜੀਵ ਗਾਂਧੀ ਦਾ ਬੁੱਤ ਪੱਗ ਨਾਲ ਸਾਫ਼ ਕਰਕੇ ਸਿੱਖ ਕੌਮ ਨੂੰ ਚਿੜਾਉਂਦਾ ਹੈ, ਕਦੇ ਖਾਲਿਸਤਾਨ ਦੇ ਵਿਰੁੱਧ ਬੋਲਦਾ ਹੈ। ਜਿਹੜਾ ਬਣ ਕੇ ਰਹਿਣਾ ਸਦਾ ਬਣੂਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਵੇਗਾ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇੰਦਰਾ ਗਾਂਧੀ ਨੇ ਸਿੱਖ ਕੌਮ ਦੇ ਨਾਲ ਪੰਗਾ ਲਿਆ ਤੇ ਇੰਦਰਾ ਗਾਂਧੀ ਨੂੰ ਸਿੱਖਾਂ ਨੇ ਟੇਢੀ ਕਰਤੀ। ਜਨਰਲ ਵੈਦਿਆ ਨੇ ਪੰਗਾ ਲਿਆ, ਉਹ ਟੇਢਾ ਕਰਤਾ। ਲਲਿਤ ਮੱਖ ਨੇ ਪੰਗਾ ਲਿਆ, ਉਹ ਟੇਢਾ ਕਰਦਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵੀ ਮਹਿੰਦਰ ਬਿੱਟੂ ਨੇ ਪੰਗਾ ਲਿਆ, ਉਹ ਟੇਢਾ ਕਰਤਾ। ਗਿੱਦੜਬਾਹੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਨੇ ਪੰਗਾ ਲਿਆ, ਉਹ ਟੇਢਾ ਕਰਤਾ। ਫਿਰ ਉਸ ਤੋਂ ਬਾਅਦ ਸਿੱਖ ਕੌਮ ਦੇ ਨਾਲ ਪੰਗਾ, ਭਾਈ ਭਗਤੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਉਹ ਟੇਢਾ ਕਰਤਾ। ਫਿਰ ਪੂਲੇ ਨੇ ਪੰਗਾ ਲੈ ਲਿਆ, ਉਹਨੂੰ ਸਿੱਖ ਕੌਮ ਨੇ ਟੇਢਾ ਕਰਤਾ। ਤੇ ਫਿਰ ਅੱਜ ਇਹ ਗੁਰਸਿਮਰਨੀਆਂ ਤੇ ਰੋੜੀਆ, ਇਹ ਅੱਜ ਸਿੱਖ ਕੌਮ ਦੇ ਮਹਾਨ ਜਰਨੈਲ ਜਿਹੜੇ ਆ, ਯੋਧੇ ਆ ਸਾਡੇ, ਜਿਨ੍ਹਾਂ ਕਰਕੇ ਸਾਡੀ ਹਿੱਕ ਚੌੜੀ ਹੈ, ਤੇ ਮੰਡ ਵਰਗੇ ਗਿੱਦੜ ਗੁਰਸਿਮਰਨ ਅੰਦਰ ਵੜ ਜਾਂਦੇ ਆ, ਘੁਰਨਿਆਂ ਚੋਂ ਨਿਕਲਦੇ ਨਹੀਂਗੇ, ਤੇ ਇਹਨਾਂ ਦੀ ਪਿੱਦੜ ਪੈ ਬੋਲ ਜਾਂਦੀ ਆ। ਹੁਣ ਪੁਲਿਸ ਦੇ ਇਸ਼ਾਰੇ ਦੇ ਨਾਲ ਬੋਲਦੇ ਆ, ਸਰਕਾਰਾਂ ਦੇ ਇਸ਼ਾਰੇ ਨਾਲ ਬੋਲਦੇ ਆ। ਪਹਿਲਾਂ ਬਾਦਲ BJP ਇਹਨੂੰ ਸ਼ਹਿ ਲੈਂਦੀ ਸੀ, ਹੁਣ Congress ਨੂੰ ਸ਼ਹਿ ਦੇ ਰਹੀ ਹੈ, ਤੇ ਇਹਨੂੰ ਚੰਨੀ ਹੁਣ ਸ਼ਹਿ ਦੇ ਰਿਹਾ, ਤੇ ਹੁਣ ਇਹਨੂੰ ਬੇਅੰਤ ਦਾ ਪੁੱਤਰ ਜਿਹੜਾ ਹੈਗਾ ਬਿੱਟੂ, ਉਹ ਸ਼ਹਿ ਦੇ ਰਿਹਾ, ਗੁਰਤਕੀਰਤ ਸ਼ਹਿ ਦੇ ਰਿਹਾ। ਤੇ ਹੁਣ ਇੱਥੋਂ ਦੀ ਪੁਲਿਸ ਤੇ ਪ੍ਰਸ਼ਾਸਨ ਇਸ ਨੂੰ ਬਹੁਤ ਵੱਡੀ ਸ਼ਹਿ ਦੇ ਰਿਹਾ ਹੈ। ਤੇ ਅੱਜ ਫਿਰ ਸਤਵੰਤ ਬੇਅੰਤ ਤੇ ਸਾਡੇ ਯੋਧਿਆਂ ਦੇ ਛਿੱਤਰ ਮਾਰਦਾ ਹੈ। ਜੇ ਤੇਰੇ ਜੁਰਤ ਹੈ ਮਾੜਾ ਬਾਹਰ ਤਾਂ ਨਿਕਲ, ਫੋਟੋਆਂ ਦੇ ਛਿੱਤਰ ਮਾਰਨ ਜੋਗੇ ਹੋ। ਫੋਟੋਆਂ ਦੇ ਛਿੱਤਰ ਮਾਰ ਕੇ ਸ਼ੇਰ ਨਹੀਂ ਬਣ ਜਾਈਦਾ। ਹੁਣ ਤੂੰ ਸਿੱਖਾਂ ਦੀ ਮੁੰਨੀ ਦੇ ਨਾਲ ਖਹਿਣਾ, ਜਿਵੇਂ ਗਿੱਦੜ ਆ ਕੇ ਨਾ ਜੱਟ ਦੀ ਮੁੰਨੀ ਨਾਲ ਖਹਿਣਾ, ਤੇ ਤੂੰ ਆਪਦੀ ਖਰੀ ਕਰਾਉਣੀ ਹੈ। ਸਿੱਖ ਕੌਮ ਹਜੇ ਚਾਹੁੰਦੀ ਨਹੀਂ ਵੀ ਤੇਰੇ ਵਰਗੇ ਹਰਾਮਜ਼ਾਦੇ ਨੂੰ, ਤੇਰੇ ਵਰਗੇ ਕੁੱਤੇ ਨੂੰ, ਤੇਰੇ ਵਰਗੇ ਬੇਮੁਰਸ਼ਦੇ ਨੂੰ ਕੋਈ ਅਸੀਂ ਆਪਦੀ ਕੋਈ ਇੱਕ ਤੇਰੇ ਨੂੰ ਸਬਕ ਸਿਖਾ ਕੇ ਪੰਥ ਰਵਾਇਤਾਂ ਦੇ ਮੁਤਾਬਕ ਆਪਣਾ ਕੋਈ ਜਿਹੜਾ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਆਪਣਾ ਹਥਿਆਰ ਕਿਤੇ ਗੰਦਾ ਨਾ ਕਰ ਲਈਏ ਇਸ ਬਗੈਰਤ ਤੇ ਕੁੱਤੇ ਬੰਦੇ ਨੂੰ। ਇਸ ਕਰਕੇ ਸਿੱਖ ਕੌਮ ਤੇਰੇ ਬੰਨੀ ਵੇਖੀ ਜਾਂਦੀ ਆ, ਬਾਜ ਆ ਜਾ। ਮੈਂ ਪ੍ਰਸ਼ਾਸਨ ਨੂੰ ਕਹਿਣਾ, ਸਿੱਖ ਕੌਮ ਕਿਸੇ ਦਾ ਪਹਿਲਾਂ ਮਾੜਾ ਨਹੀਂ ਕਰਦੀ, ਇਹਨੂੰ ਤੁਰੰਤ ਨੱਥ ਪਾਈ ਜਾਵੇ, ਇਹਦੇ ਤੇ ਪਰਚਾ ਪਾਇਆ ਜਾਵੇ ਤੇ ਸਿੱਖ ਕੌਮ ਦੀਆਂ ਭਾਵਨਾ ਭੜਕਾ ਰਿਹਾ, ਨਹੀਂ ਤਾਂ ਸਿੱਖ ਕੌਮ ਨੂੰ ਪੂਰੀ ਹੱਲਾਸ਼ੇਰੀ ਹੈ ਤੇ ਇਹਨੂੰ ਟੇਢਾ ਕਰ ਦਿਓ। ਇਸ ਕਰਕੇ ਜਿੰਨਾ ਚਿਰ ਇਹਨੂੰ ਟੇਢਾ ਨਹੀਂ ਹੁੰਦਾ, ਓਨਾ ਚਿਰ ਗੱਲ ਨਹੀਂ ਬਣਨੀ, ਤੇ ਇਹਨੂੰ ਟੇਢਾ ਕਰਨਾ ਹੀ ਪੈਣਾ। ਜਿੱਥੇ ਵੀ ਸਿੱਖ ਕੌਮ ਦਾ ਨੌਜਵਾਨ ਇਹਨੂੰ ਵੇਂਹਦਾ, ਇਹਨੂੰ ਫੜੋ, ਫੜ ਕੇ ਇਹਦਾ ਮੂੰਹ ਕਾਲਾ ਕਰੋ, ਛਿੱਤਰ ਇਹਦੇ ਗਲ 'ਚ ਪਾਓ, ਪੰਜ ਪੰਜ ਪਟੇ ਮਾਰੋ। ਜੇ ਕਿਤੇ ਮੈਨੂੰ ਤੇ ਖਾਲਿਸਤਾਨੀ ਲਾੜ ਬੰਜਾਰਾ ਨੂੰ ਕਿਤੇ ਮਿਲ ਗਿਆ, ਕੋਸ਼ਿਸ਼ ਕੀਤਾ, ਇਹਦੇ ਨਾਲ ਅਸੀਂ ਵੀ ਇਹੀ ਕਰਾਂਗੇ। ਇਹ ਕੋਈ ਲੀਡਰੀ ਲੂਡਰੀ ਤੇ ਕੋਈ ਗੱਲ ਨਹੀਂ, ਲੀਡਰੀ ਪਿੱਛੇ ਆ, ਸਭ ਤੋਂ ਪਹਿਲਾਂ ਸਾਡੇ ਸ਼ਹੀਦ ਆ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਇਸ ਦਾ ਬੁਰਾ ਮਨਾਇਆ, ਬਹੁਤ ਵੱਡੀ ਨਿੰਦਿਆ ਕਰਦੀ ਹੈ। ਇਸ ਕਰਕੇ ਮੰਡਾ ਤਿਆਰ ਹੋ ਜਾ।